ਸ਼੍ਰੀ ਦਰਬਾਰ ਸਾਹਿਬ ਜਿੱਥੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਰ ਮੱਥਾ ਟੇਕਣ ਪਹੁੰਚੇ ਉਹਨਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਸਰਪੱਤ ਤੇ ਭਲੇ ਦੀ ਅਰਦਾਸ ਕੀਤੀ ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਮੀਤ ਹੇਰ ਨੇ ਕਿਹਾ ਕਿ ਅੱਜ ਸਰਕਾਰੀ ਤੌਰ ਤੇ ਅੰਮ੍ਰਿਤਸਰ ਆਨ ਦਾ ਉਹਨਾਂ ਦਾ ਕਾਰਨ ਸੀ ਕਿ ਉਹ ਅੰਮ੍ਰਿਤਸਰ ਦੇ ਤਰਨਤਾਰਨ ਜ਼ਿਲ੍ਹੇ ਦੇ ਇੰਚਾਰਜ ਹਨ ਅਤੇ ਡਿਸਟ੍ਰਿਕਟ ਡਿਵੈਲਪਮੈਂਟ ਦੇ ਕੰਮਾਂ ਦੇ ਬਾਰੇ ਰਿਵਿਊ ਮੀਟਿੰਗ ਕਰਨ ਲਈ ਅੰਮ੍ਰਿਤਸਰ ਪਹੁੰਚੇ ਸਨ ਅਤੇ ਸਚਕੰਡ ਸ਼੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਸਫਾਈ ਨੂੰ ਲੈ ਕੇ ਇੱਕ ਰਿਵਿਊ ਮੀਟਿੰਗ ਕੀਤੀ ਗਈ। ਪੂਰੇ ਕੈਲੋ ਵੀ ਦੁਨੀਆ ਭਰ ਚੋਂ ਇੱਥੇ ਜਿਹੜੇ ਲੋਕ ਨੇ ਸਿਰ ਝਕਾਉਣ ਲਈ ਇੱਥੇ ਦਰਸ਼ਨ ਕਰਨ ਲਈ ਆਉਂਦੇ ਆ। ਉਸੇ ਵੀ ਜਦੋਂ ਵੀ ਕਦੇ ਅੰਮ੍ਰਿਤਸਰ ਆਉਣ ਦਾ ਮੌਕਾ ਜਿਹੜਾ ਉਹ ਲੱਗਦਾ ਤਾਂ ਹਮੇਸ਼ਾ ਹੀ ਦਰਸ਼ਨ ਕਰਨ ਲਈ ਪਹੁੰਚਦੇ ਆ। ਸੋ ਅੱਜ ਹੀ ਪਹੁੰਚੇ ਆ। ਜਿਹੜਾ ਅੰਮ੍ਰਿਤਸਰ ਆਉਣ ਦਾ ਜਿਹੜਾ ਸਰਕਾਰੀ ਤੌਰ ਤੇ ਜਿਹੜਾ ਪ੍ਰੋਗਰਾਮ ਸੀ ਉਹ ਸੀ ਕਿਉਂਕਿ ਬਤੌਰ ਮੈਂ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ ਦਾ ਇੰਚਾਰਜ ਆ ਸੋ ਡਿਸਟ੍ਰਿਕਟ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦੀ ਜਿਹੜੀ ਰਿਵਿਊ ਮੀਟਿੰਗ ਜਿਹੜੀ ਆ ਉਹ ਬੁਲਾਈ ਗਈ ਸੀ। ਸਾਡੇ ਮੰਤਰੀ ਕੁਲਦੀਪ ਧਾਲੀਵਾਲ ਜੀ ਵੀ ਸਾਡੇ ਐਮਐਲਏ ਸਹਿਬਾਨ ਵੀ ਉਹਦੇ ਵਿੱਚ ਪਹੁੰਚੇ ਸੀਗੇ ਤੇ ਸਾਰੇ ਮਹਿਕਮਿਆਂ ਦੇ ਅਫਸਰ ਸਹਿਬਾਨ ਸੋ ਜਿਹੜੇ ਜਿਹੜੇ ਮਹਿਕਮੇ ਦੇ ਕੰਮ ਚੱਲ ਰਹੇ ਆ ਉਹਨਾਂ ਦੀ ਮੀਟਿੰਗ ਜਿਹੜੀ ਉਹ ਕੀਤੀ ਗਈ ਖਾਸ ਤੌਰ ਤੇ ਜਿਹੜੀ ਅੰਮ੍ਰਿਤਸਰ ਸ਼ਹਿਰ ਦੀ ਖਾਸ ਤੌਰ ਤੇ ਜਿਹੜਾ ਇਹ ਦਰਬਾਰ ਸਾਹਿਬ ਵਾਲਾ ਜਿਹੜਾ ਏਰੀਆ ਹੈ ਇਹਦੇ ਵਿੱਚ ਜਿਹੜਾ ਸਫਾਈ ਨੂੰ ਲੈ ਕੇ ਜਿਹੜਾ ਧਿਆਨ ਬਹੁਤ ਹੀ ਕੇਂਦਰਿਤ ਰਿਹਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਕੀਤਾ ਕਿ ਦੋ ਤਿੰਨ ਜਿਹੜੇ ਵਾਰਡ ਹੈ ਉਹਨਾਂ ਨੂੰ ਪਾਇਲਟ ਤੌਰ ਤੇ ਜਿਹੜਾ ਪ੍ਰੋਜੈਕਟ ਬਣਾ ਕੇ ਜਿਹੜਾ ਇਹ ਕੀਤਾ ਜਾਵੇ ਕਿ ਉਹਨਾਂ ਦੇ ਵਿੱਚ ਜਿਹੜੀ 100% ਜਿਹੜੀ ਕੂੜੇ ਦੀ ਸੈਗਰੀਗੇਸ਼ਨ ਤੇ ਕਿਤੇ ਵੀ ਕੋਈ ਡੰਪ ਨਾ ਹੋਵੇ ਕਿ ਨਾਲ ਦੀ ਨਾਲ ਜਿਹੜੀਆਂ ਗੱਡੀਆਂ ਆਉਣ ਕੂੜੇ ਨੂੰ ਜਿਹੜਾ ਚੱਕ ਕੇ ਲੈ ਕੇ ਜਾਣ ਸੋ ਇਹਦੇ ਤੇ ਅੱਜ ਜਿਹੜੀ ਮੀਟਿੰਗ ਹੈ ਜਿਹੜੀ ਆ ਹੋਊਗੀ ਇਹ ਬੜੀ ਜਲਦੀ ਇਹ ਵੀ ਜਿਹੜੇ ਅੱਜ ਫੈਸਲੇ ਲਏ ਗਏ ਇਹਨਾਂ ਨੂੰ ਰਿਵਿਊ ਕਰ ਲਈ ਜਿਹੜੀ ਮੀਟਿੰਗ ਆਉਣ ਵਾਲ ਸਮੇਂ ਜਿਹੜੀ ਆ ਉਹ ਰੱਖੀ ਜਾਊਗੀ ਸਰ ਸਾਲ 2024 ਦਾ ਅਗਾਜ਼ ਹੋ ਚੁੱਕਿਆ ਹੈ ਬਤੌਰ ਸਾਡਾ ਖੇਡ ਫੋਰਟ ਡਿਪਾਰਟਮੈਂਟ ਹੈ ਤਾਂ ਕੀ ਨਵੀਆਂ ਕੋਈ ਨੀਤੀਆਂ ਆ ਰਹੀਆਂ ਨੇ ਖਿਡਾਰੀਆਂ ਨੂੰ ਲੈ ਕੇ ਜਿਸ ਤਰ੍ਹਾਂ ਕਿ ਉਪਰ ਜੀ ਯੂਨੀਵਰਸਿਟੀ ਦੇ ਵਿੱਚ ਵੀ ਮਕਤਾ ਟਰਾਫੀ ਦੌਰਾਨ ਵੀ ਕਈ ਖਿਡਾਰੀਆਂ ਨੇ ਜਾਂ ਉਹਦੇ ਜਿਸ ਮੰਤਵ ਦੇ ਅਧਿਕਾਰੀ ਉਹਨਾਂ ਨੇ ਵੀ ਕਿਹਾ ਕਿ ਕਈ ਨੁਕਿੰਦੀਆਂ ਚੀਜ਼ਾਂ ਹਜੇ ਵੀ ਜੰਗ ਰਹੀਆਂ ਨੇ ਦੇਖੋ ਪਿਛਲੇ 2 ਸਾਲ ਚ ਜਿੱਥੇ ਵੱਖ-ਵੱਖ ਮਹਿਕਮਿਆਂ ਚ ਸਰਕਾਰ ਨੇ ਕੰਮ ਕੀਤਾ ਉੱਥੇ ਮੈਂ ਸਮਝਦਾ ਕਿ ਇੰਨਾ ਕੰਮ ਇਹਨਾਂ ਲੱਗਦਾ ਵੀ ਪਿਛਲੇ 25-30 ਸਾਲ ਚ ਨਹੀਂ ਹੋਇਆ ਜਿੰਨਾ ਪਿਛਲੇ 2 ਸਾਲ ਚ ਹੋਇਆ ਕਿਉਂਕਿ ਖੇਡ ਡਿਪਾਰਟਮੈਂਟ ਇਦਾਂ ਦਾ ਵੀ ਇਹਦੇ ਚ ਰਾਤੋਂ ਰਾਤ ਤਾਂ ਨਹੀਂ ਵੀ ਖਿਡਾਰੀ ਜਿਹੜੇ ਪੈਦਾ ਹੋ ਸਕਦੇ ਪਰ ਨਵੇਂ ਖਿਡਾਰੀ ਪੈਦਾ ਕਰਨ ਲਈ ਤੇ ਜਿਹੜੇ ਖਿਡਾਰੀ ਸਾਡੇ ਮੈਡਲਿਸਟ ਨੇ ਚਾਹੇ ਨੈਸ਼ਨਲ ਚਾਹੇ ਇੰਟਰਨੈਸ਼ਨਲ ਉਹਨਾਂ ਦਾ ਮਾਨ ਸਨਮਾਨ ਤੇ ਉਹਨਾਂ ਨੂੰ ਨੌਕਰੀਆਂ ਦੇ ਲਈ ਤਾਂ ਕਿ ਉਹਨਾਂ ਨੂੰ ਦੇਖ ਕੇ ਨਵੇਂ ਖਿਡਾਰੀ ਜਿਹੜੇ ਸਾਡੇ ਉਤਸ਼ਾਹਿਤ ਹੋਣ ਉਹਦੇ ਵੱਲ ਸਰਕਾਰ ਨੇ ਕਾਫੀ ਕੰਮ ਹੈ ਜਿਹੜਾ ਉਹ ਕੀਤਾ ਤੁਸੀਂ ਪਿਛਲੇ ਦਿਨ ਵੀ ਦੇਖਿਆ ਹੋਣਾ ਕਿ ਜਿਹੜੇ ਏਸ਼ੀਅਨ ਗੇਮਜ਼ ਵਾਲੇ ਖਿਡਾਰੀ ਆ ਉਹਨਾਂ ਨੂੰ ਸੀਐਮ ਸਾਹਿਬ ਨੇ ਬੁਲਾ ਕੇ ਕੈਸ਼ ਵਾਰਡ ਦਿੱਤਾ ਇੱਥੋਂ ਤੱਕ ਕਿ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਵੀ ਜਿਹੜੇ ਗੋਆ ਖੇਡਾਂ ਦੇ ਵਿੱਚ ਗਏ ਸੀ ਉਹਨਾਂ ਨੂੰ ਵੀ ਕੈਸ਼ ਵਾਰਡ ਦਿੱਤੇ ਤੇ ਪਹਿਲੀ ਵਾਰ ਹੈ ਕਿ ਕਿਸੇ ਸੀਐਮ ਨੇ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਬੁਲਾ ਕੇ ਜਿਹੜਾ ਮਾਨ ਸਨਮਾਨ ਹੈ ਉਹ ਕੀਤਾ ਹੋਵੇ ਬਾਕੀ ਨਵੀਂ ਪਾਲਿਸੀ ਜਿਹੜੀ ਹੈ ਸਾਡੀ ਖੇਡ ਅਸੀਂ ਬਣਾਈ ਹੈ ਉਹਦੇ ਵਿੱਚ 100% ਜਿਹੜੇ ਨੈਸ਼ਨਲ ਦੇ ਮੈਡਲਿਸਟ ਹੈ ਗੇਮਜ਼ ਦੇ ਤੇ ਜਿੰਨੇ ਇੰਟਰਨੈਸ਼ਨਲ ਮੈਡਲਿਸਟ ਹੈ ਉਹਨਾਂ ਦੀ ਨੌਕਰੀ ਦੀ ਗਾਰੰਟੀ ਹੈ ਅਸੀਂ ਵਿਦਨ ਸਪੋਰਟਸ ਡਿਪਾਰਟਮੈਂਟ 500 ਪੋਸਟਾਂ ਕ੍ਰੀਏਟ ਕੀਤੀਆਂ ਨੇ ਅੱਜ ਕੋਈ ਵੀ ਖਿਡਾਰੀ ਹੁਣ ਮੂਰੇ 올림픽 ਆਉਣੀ ਹੈ ਏਸ਼ੀਅਨ ਖੇਡਾਂ ਲੰਘ ਕੇ ਗਈਆਂ ਜਾਂ ਕੋਈ ਕੌਨ ਵੈਲਥ ਆ ਰਹੀ ਹੈ ਹਰ ਗੇਮ ਦੇ ਵਿੱਚ ਅੱਜ ਜਿਹੜਾ ਖਿਡਾਰੀ ਜਾ ਰਿਹਾ ਉਹਨੂੰ ਇੱਥੋਂ ਤਿਆਰੀ ਕਰਦੇ ਨੂੰ ਪਤਾ ਵੀ ਜੇ ਮੈਂ ਸਿਲਵਰ ਮੈਡਲ ਲੈ ਕੇ ਆ ਤਾਂ ਮੈਨੂੰ ਕੋਈ ਕਿਹੜੀ ਨੌਕਰੀ ਮਿਲੂ ਜੇ ਮੈਂ 골ਡ ਲੈ ਕੇ ਆ ਤਾਂ ਮੈਨੂੰ ਕਿਹੜੀ ਨੌਕਰੀ ਮਿਲੂ 100% ਗਾਰੰਟੀ ਹੈ ਨਹੀਂ ਆਮ ਤੌਰ ਤੇ ਹੁੰਦਾ ਸੀ ਵੀ ਜੇ ਤਾ ਲੈਕਸ਼ਨੀਅਰ ਹੈ ਤਾਂ ਨੌਕਰੀ ਵੀ ਦੇ ਦੋ ਕੈਸ਼ ਵਾਰਡ ਵੀ ਦੇ ਦੋ ਜੇ ਲੈਕਸ਼ਨੀਅਰ ਨਹੀਂ ਹੈਗਾ ਨਾ ਨੌਕਰੀ ਨਾ ਕੈਸ਼ ਵਾਰਡ ਸੋ ਅੱਜ ਜਿਹੜੀ ਪਾਲਿਸੀ ਬਣਾਈ ਆ ਉਹਦਾ ਫਾਇਦਾ ਇਹ ਹੈ ਕਿ ਇੱਥੇ ਜਿਹੜੀ ਮਰਜ਼ੀ ਸਰਕਾਰ ਹੋਵੇ ਪਾਲਿਸੀ ਦੇ ਹਿਸਾਬ ਨਾਲ ਨੌਕਰੀ ਵੀ ਦੇਣੀ ਪਊ ਤੇ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਦੂਸਰੀ ਚੀਜ਼ ਅਸੀਂ ਕੀਤੀ ਹੈ ਕਿ ਤਿਆਰੀ ਲਈ ਵੀ ਖਿਡਾਰੀਆਂ ਨੂੰ ਪੈਸੇ ਦੇਣੇ ਪੈਣਗੇ ਏਸ਼ੀਅਨ ਖੇਡਾਂ ਲਈ ਖਿਡਾਰੀ ਗਏ ਅਸੀਂ 8-8 ਲੱਖ ਰੁਪਈਆ ਤਿਆਰ ਲਈ ਦਿੱਤਾ ਚਲੋ ਜਿੱਤ ਕੇ ਆਉਣ ਨੂੰ ਤਾਂ ਮੈਡਲ ਦੇਣੇ ਹੀ ਆ ਹੁਣ ਜਿਵੇਂ 올림픽 ਲਈ ਜਿਹੜੇ ਖਿਡਾਰੀ ਪਾਰਟਿਸਿਪੇ ਸਾਰਿਆਂ ਨੂੰ ਸਰਕਾਰ ਜਿਹੜਾ 15-15 ਲੱਖ ਰੁਪਈਆ ਤਿਆਰੀ ਲਈ ਜਿਹੜਾ ਉਹ ਦੇ ਰਹੀ ਹੈ ਉਹਦੇ ਨਾਲ ਖਿਡਾਰੀਆਂ ਨੂੰ ਜਿਹੜਾ ਹੌਸਲਾ ਮਿਲਦਾ ਤੇ ਜਿਹੜੀਆਂ ਕੋਈ ਉਹਨਾਂ ਦੀਆਂ ਬੇਸਿਕ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਕੋਈ ਉਹਨਾਂ ਨੇ ਇਕਵਿਪਮੈਂਟ ਖਰੀਦਣਾ ਉਹ ਵੀ ਜਿਹੜਾ ਖਿਡਾਰੀ ਜਿਹੜਾ ਉਹ ਖਰੀਦ ਜਿਹੜਾ ਹੋ ਸਕਦਾ ਬਾਕੀ ਆਉਣ ਵਾਲੇ ਸਮੇਂ 'ਚ ਸਪੋਰਟਸ ਨਰਸਰੀ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਬਣਨ ਜਾ ਰਹੀਆਂ ਜਿੱਥੇ ਅਸੀਂ ਕੋਚ ਵੀ ਰੱਖਾਂਗੇ ਜਿੱਥੇ ਅਸੀਂ ਜਿਹੜਾ ਬੱਚਿਆਂ ਨੂੰ ਹਰ ਨਰਸਰੀ ਦੇ ਵਿੱਚ 60 ਬੱਚਿਆਂ ਜਿਹੜੀ ਡਾਈਟ ਦੇਵਾਂਗੇ ਉੱਥੇ ਜਿਹੜਾ ਕੋਈ ਗਰਾਊਂਡ ਹੈ ਉਹਦੇ ਅਪਗ੍ਰੇਡ ਕੋਈ ਕਰਨਾ ਹੈ ਉਹਦੇ ਲਈ ਵੀ ਜਿਹੜਾ ਅਸੀਂ ਜਿੰਨੇ ਪੈਸੇ ਵੀ ਲੱਗਣਗੇ ਉਹ ਦੇਵਾਂਗੇ ਸੋ ਇਹ ਮੈਨੂੰ ਲੱਗਦਾ ਵੀ ਨਰਸਰੀ ਦਾ ਜਿਹੜਾ ਕਨਸੈਪਟ ਹੈ ਇੱਕ ਗਰਾਊਂਡ ਤੇ ਵੱਡੀ ਚੇਂਜ ਜਿਹੜੀ ਹੈ ਉਹ ਲੈ ਕੇ ਆਊਗਾ ਕਿਉਂਕਿ ਉਹ ਵੀ ਕੋਈ ਇਹ ਨਹੀਂ ਵੀ ਅਸੀਂ ਰੈਂਡਮਲੀ ਵੀ ਜਿੱਥੋਂ ਸ਼ਫਾਰਸ਼ ਆਗੀ ਕਿ ਐਮਐਲ ਨੇ ਕਹਤਾ ਉੱਥੇ ਦੇਤੀ ਉਹਦੇ ਲਈ ਵੀ ਜਿਹੜੇ ਏਰੀਆ ਤੇ ਜਿਹੜੀ ਗਏ ਪੌਪੂਲਰ ਹੈ ਜੇਨ ਮੰਨ ਲਓ ਅੰਮ੍ਰਿਤਸਰ ਦੇ ਕਿਸੇ ਪਿੰਡ ਦੇ ਵਿੱਚ ਵੌਲੀਬਾਲ ਚੱਲਦੀ ਹੈ ਤਾਂ ਅਸੀਂ ਉੱਥੇ ਵੌਲੀਬਾਲ ਦੀ ਨਰਸਰੀ ਦੇਵਾਂਗੇ ਚੱਕਰਪਿੰਡ ਹੈ ਉੱਥੇ ਜਿਵੇਂ ਬੌਕਸਿੰਗ ਚੱਲਦੀ ਹੈ ਤਾਂ ਅਸੀਂ ਬੌਕਸਿੰ ਕਿਸੇ ਪਿੰਡ ਚ ਬਾਸਕਟਬਾਲ ਚੱਲਦੀ ਤੇ ਬਾਸਕਟਬਾਲ ਮਤਲਬ ਕਿ ਜਿਹੜੇ ਏਰੀਆ ਜਿਹੜਾ ਕਲਚਰ ਬਣਿਆ ਹੋਇਆ ਉੱਥੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਹਣ ਉਹੀ ਖੇਡ ਖੇਡਣ ਤੇ ਉਸੇ ਖੇਡ ਦਾ ਉੱਥੇ ਕੋਚ ਸਾਰੇ ਉੱਥੇ ਜਿਹੜੇ ਨੈਸ਼ਨਲ ਲੈਵਲ ਦੇ ਜਿਹੜੇ ਗਰਾਊਂਡ ਤੇ ਜਿਹੜੀ ਪ੍ਰੋਪਰ ਬੱਚਿਆਂ ਨੂੰ ਜਿਹੜੀ ਡਾਈਟ ਆ ਉਹ ਦਿੱਤੀ ਜਾਉਂਦੀ ਕਾਂਗਰਸ ਗਠ ਬੰਨਨ ਕਿਹਦਾ ਦੇ ਰਿਹਾ ਦੇਖੋ ਸਾਡੇ ਵੱਲੋਂ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਹਦੇਸ਼ਾ ਕਿ 13 ਦੀ 13 ਸੀਟਾਂ ਦੇ ਜਿਹੜੀ ਤਿਆਰੀ ਕਰੋ ਸਾਰੇ ਵਰਕਰ ਤੋਂ ਲੈ ਕੇ ਜਿਹੜੇ ਲੀਡਰ ਜਿਹੜੇ ਸਾਰੇ ਮੰਤਰੀ ਸਾਹਿਬਾਨ ਸੋਰ ਸਿੱਤੀਆਂ ਦੇ 13 ਦੇ 13 ਸੀਟਾਂ ਤੇ ਆਮ ਆਦੀ ਪਾਰਟੀ ਜਿਹੜੀ ਤਿਆਰੀ ਪੰਜਾਬ ਚ ਕਰ ਰਹੀ ਹੈ। ਦਿੱਲੀ ਜਰ ਮੇਅਰ ਕੀਤੀ ਗਈ ਹੈ। ਦੇਖੋ ਇੱਕ ਅੱਲਾ ਇੱਥੇ ਨਹੀਂ ਦਿੱਲੀ ਚ ਵੀ ਪਹਿਲਾਂ ਜਦੋਂ ਮੇਅਰ ਸਾਡਾ ਉੱਥੇ ਜਿੱਤੇ ਆ ਬਹੁਮਤ ਮਿਲ ਗਈ ਪਹਿਲਾਂ ਦਾ ਉੱਥੇ ਵੀ ਤੁਸੀਂ ਦੇਖਿਆ ਹੋਣਾ ਵੀ ਬੀਜੇਪੀ ਨੇ ਪਹਿਲਾਂ ਤਾਂ ਸਾਰੇ ਜਿਹੜੀਆਂ ਕਾਰਪੋਰੇਸ਼ਨਾਂ ਤਿੰਨ ਤੋੜ ਕੇ ਇੱਕ ਕਰਤੀਆਂ ਵੀ ਦਿੱਲੀ ਸੀਐਮ ਦੇ ਬਰਾਬਰ ਦੀ ਸੀ ਕੁਰਸੀ ਕਹੂਰ ਬਣਾ ਦਈਏ ਤੇ ਉੱਥੇ ਮੁੜ ਕੇ ਤੁਸੀਂ ਦੇਖੋ ਵੀ ਜਿਹੜੇ ਨੋਮੀਨੇਟਡ ਮੈਂਬਰਾਂ ਨੂੰ ਵੀ ਵੋਟ ਪਾਉਂਦਾ ਜਿਹੜਾ ਤਾਂ ਘਰ ਦਿੱਤਾ ਕੋਰਟ ਚ ਗਏ ਫਿਰ ਜਾ ਕੇ ਕਿਤੇ ਤਰੀਕਾ ਪਾਈਗੇ ਫਿਰ ਜਾ ਕੇ ਜਿਹੜੀ ਕਿਤੇ ਉੱਥੇ ਹੈ ਜਿਹੜੀ ਇਲੈਕਸ਼ਨ ਹੈ ਉਹ ਜਿਹੜੀ ਸਿਰੇ ਚੜੀ ਸੋ ਇਹ ਸਾਰੇ ਕਿਤੇ ਕੋਈ ਮੈਨੂੰ ਤਾਂ ਕੋਈ ਹੈਰਾਨੀ ਵਾਲੀ ਗੱਲ ਲੱਗਦੀ ਨਹੀਂ ਸਾਨੂੰ ਤਾਂ ਐਕਸਪੈਕਟਿਡ ਸੀ ਵੀ ਬੀਜੇਪੀ ਨੇ ਇਹਦਾ ਕਰਨਾ ਹੀ ਕਰਨਾ ਕਿਉਂਕਿ ਜਿੱਥੇ ਵੀ ਬਾਏ ਹੋਕਣ ਬਾਏ ਕਰੁਕ ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਕੁਰਸੀ ਉੱਥੇ ਫਿਰ ਉਹ ਸਰਕਾਰੀ ਮਸ਼ੀਨਰੀ ਦੀ ਵੀ ਵਰਤੋਂ ਕਰਦੇ ਆ ਜਿੱਥੇ ਕਿਤੇ ਕੋਈ ਸਰਕਾਰ ਬਣ ਵੀ ਜਾਵੇ ਉਹ ਉੱਥੇ ਫਿਰ ਗਵਰਨਰ ਸਾਹਿਬ ਹੁੰਦੇ ਆ ਉਹਨਾਂ ਦੇ ਰਾਹੀਂ ਜਿਹੜਾ ਸਰਕਾਰ ਨੂੰ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਾਂਦਾ ਸੋ ਚੰਡੀਗੜ੍ਹ ਦੇ ਵਿੱਚ ਵੀ ਉਹੀ ਕੁਝ ਹੋ ਰਿਹਾ ਤੁਸੀਂ ਦੇਖੋ ਵੀ ਐਨ ਮੌਕੇ ਤੇ ਅਫਸਰ ਸਾਹਿਬਾਨ ਕਹਿੰਦੇ ਆ ਜੀ ਮੈਂ ਤਾਂ ਬਿਮਾਰ ਹਾਂ ਚਲੋ ਹੁਣ ਅਸੀਂ ਕੋਰਟ 'ਚ ਗਿਆ ਕੋਰਟ ਨੇ ਕਿਹਾ ਵੀ ਇਲੈਕਸ਼ਨ ਜਿਹੜੀ ਆ ਉਹ ਕਰਵਾਓ ਸੋ ਇਲੈਕਸ਼ਨ ਹੋਊਗੀ 100% ਉੱਥੇ ਆਮ ਆਦਮੀ ਪਾਰਟੀ ਜਿਹੜਾ ਮੇਅਰ ਹੈ ਉਹ ਬਣ ਜਾ ਰਿਹਾ